ਜਲੰਧਰ 'ਚ ਅੱਜ ਸਵੇਰੇ ਹੋਈ ਮੀਂਹ ਤੋਂ ਬਾਅਦ ਜਲੰਧਰ ਸਮਾਰਟ ਸਿਟੀ ਦੀ ਤਸਵੀਰ ਸਾਹਮਣੇ ਆਈ ਹੈ। ਸੜਕਾਂ ਪਾਣੀ ਨਾਲ ਭਰੀਆਂ ਨਜ਼ਰ ਆਈਆਂ ਨੇ, ਜਿਸ ਕਾਰਨ ਲੋਕਾਂ ਨੂੰ ਕੰਮ ਤੇ ਜਾਣ 'ਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਐਕਟਿਵਾ ਸਵਾਰਾਂ ਦਾ ਸੜਕ ਤੋਂ ਲੰਘਣਾ ਬਹੁਤ ਔਖਾ ਸੀ, ਪਰ ਕਾਰ ਸਵਾਰ ਵੀ ਇਸ ਤੋਂ ਬਚ ਨਾ ਸਕੇ। ਅਜਿਹੀ ਇੱਕ ਤਸਵੀਰ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਸੜਕ ਤੇ ਪਾਣੀ ਭਰਨ ਕਾਰਨ ਇੱਕ ਕਾਰ ਅੱਧ ਵਿਚਾਲੇ ਹੀ ਰੁਕ ਗਈ ਅਤੇ ਕਾਰ ਦੇ ਮਾਲਿਕ ਨੂੰ ਕਾਰ ਤੋਂ ਹੇਠਾਂ ਉਤਰ ਕੇ ਧੱਕਾ ਮਾਰਨਾ ਪਿਆ। ਕਾਰ ਦੇ ਮਾਲਕ ਦੀ ਹੁਣ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਉੱਥੇ ਹੀ ਕਾਰ ਦੇ ਮਾਲਕ ਨੇ ਇਸ ਮੌਕੇ ਤੇ ਕੀ ਕੁਝ ਕਿਹਾ ਹੈ, ਤੁਸੀਂ ਵੀ ਸੁਣੋ।
ਬਲਜੀਤ ਹੈ, ਬਲਜੀਤ ਸਿੰਘ।
ਇਹ ਗੱਡੀ ਕਿੱਦਾਂ ਫਸੀ ਆ?
ਗੱਡੀ ਭਾਜੀ ਸਰਕਾਰ ਦੀਆਂ ਮਾੜੀਆਂ, ਤੁਹਾਨੂੰ ਕੀ ਦੱਸੀਏ। ਖੱਡੇ ਅੱਡੇ ਅੱਡੇ ਪਿਓ ਆ, ਪਾਣੀ ਇੰਨਾ ਆ, ਸੀਵਰੇਜਾਂ ਦਾ ਇਕੱਠਾ ਹੋਇਆ, ਉਹ ਦੀਦਾ ਹੈ ਨਹੀਂਗਾ ਥੱਲੇ। ਸੀਵਰੇਜ ਦਾ ਪਤਾ ਨਹੀਂ ਟੋਇਆ ਸੀ, ਪਤਾ ਨਹੀਂ ਇਦਾਂ ਟੋਆ, ਗੱਡੀ ਵਿੱਚ ਡਿੱਪੀ ਫਸ ਗਿਆ। ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਪਾਣੀ ਪਾਣੀ ਹੋਇਆ ਗੱਡੀ ਦੇ ਵਿੱਚ। ਸੱਤ ਅੱਠ ਬੰਦੇ ਲੱਗੇ ਤਾਂ ਨਹੀਂ ਨਿਕਲੀ, ਟੋਚਨ ਪਾ ਕੇ ਗੱਡੀ ਕੱਢੀ ਆ।
ਤੇ
ਸੜਕਾਂ ਦਾ ਇੰਨਾ ਬੁਰਾ ਹਾਲ ਆ ਭਾਜੀ।
ਕੀ ਕਹਿਣਾ ਸਰਕਾਰ?
ਮੀਂਹ ਕਿੰਨਾ ਕੁ ਪਿਆ ਜੇ? ਮੀਂਹ ਤਾਂ ਤੁਹਾਡੇ ਸਾਹਮਣੇ ਦਸ ਮਿੰਟ ਪੰਦਰਾਂ ਮਿੰਟ ਪਿਆ, ਪਾਣੀ ਪਾਣੀ ਹੋਇਆ ਪਿਆ।
ਜਾਂ ਗੱਡੀ ਦੀ ਜਗ੍ਹਾ ਕੋਈ ਟੂ ਵੀਲਰ ਹੁੰਦਾ, ਬਾਈਕ ਵਗੈਰਾ,
ਉਲਟ ਜਾਣਾ ਸੀ ਭਾਜੀ, ਕੁਛ ਵੀ ਹੋ ਸਕਦਾ, ਐਕਸੀਡੈਂਟ ਹੁੰਦਾ, ਕੋਈ ਥੱਲੇ ਆ ਜਾਂਦਾ, ਹਾਦਸਾ ਹੋ ਸਕਦਾ ਸੀ ਬਹੁਤ ਵੱਡਾ ਭਾਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੀ ਅਪੀਲ ਆ ਬਈ ਜਿਹੜੇ ਆਪਣੇ ਕੰਮ ਕਰਨ ਵਾਲੇ ਆ ਕਰਨ, ਨਾ ਅਣਗਹਿਲੀਆਂ ਇੱਦਾਂ ਦੀਆਂ ਕਰਨ।
Khabari Lal TV ਲਈ ਜਲੰਧਰ ਤੋਂ ਤਰਨਪ੍ਰੀਤ ਸਿੰਘ ਦੀ ਰਿਪੋਰਟ।